ਸਭ ਕੁਝ ਚੱਲਦੇ ਆ ਆਪਾਂ, ਆ ਸਾਰਾ ਕੁਝ ਆਪਣੇ ਕੋਲ ਫਰਦ ਆ, ਸਾਰਾ ਪ੍ਰੂਫ ਨੇ ਆਪਣੇ ਕੋਲ। patwari ਮੁਰਦਾਬਾਦ। rishwat ਦੇ ਸਾਰੇ ਘਟਾਲੇ ਨੇ, ਸਾਰੇ rishwat. ਦੱਸ ਵੀ ਕਿੰਨੇ ਮੰਗੇ ਜੀ ਉੱਥੋਂ?
7 ਲੱਖ ਰੁਪਇਆ।
7 ਲੱਖ ਰੁਪਏ 'ਚ ਕੰਮ ਹੁੰਦਾ, ਬਿਨਾਂ 7 ਲੱਖ ਤੋਂ ਕੰਮ ਨਹੀਂ ਹੁੰਦਾ। ਤਹਿਸੀਲਦਾਰ
8 ਮਹੀਨੇ ਹੋ ਗਏ ਭਰਾਵੋ ਇੱਥੇ ਫਿਰਦੇ।
rishwat ਬਿਨਾਂ ਕੰਮ ਨਹੀਂ ਹੁੰਦਾ। ਕਹਿੰਦੇ ਪ੍ਰੂਫ ਲਿਆਓ ਤਾਂ ਤੁਹਾਨੂੰ ਦੱਸਾਂਗੇ। ਅਸੀਂ 9 ਮਹੀਨੇ ਦੇ ਤਹਿਸੀਲਦਾਰ ਸਾਹਿਬ ਤੋਂ, patwari ਸਾਹਿਬ ਤੋਂ
ਅਸੀਂ ਗੇੜੇ ਲਾਉਂਦੇ ਆ ਜੀ, ਸਾਡਾ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ। ਇਹ ਕਹਿੰਦੇ ਜੀ ਨਾ ਮਨਜ਼ੂਰ ਕਰਕੇ ਅਸੀਂ ਐਸਡੀਐਮ ਦੇ ਭੇਜਾਂਗੇ। ਸਾਨੂੰ ਇਹਦਾ ਰਿਟਰਨ
6 ਮਹੀਨੇ ਲਈ ਹੋਣਗੇ ਸਾਨੂੰ 6 ਮਹੀਨੇ ਦਾ ਮਾਲਕ ਨੇ ਕੋਲ ਵੀ ਹਾਲਾਤ ਦੱਸ ਕਰਦੇ।
7-8 ਮਹੀਨੇ ਹੋ ਗਏ, ਨਾ ਤਾਂ ਕੋਈ ਇੱਥੇ ਸੁਣਦਾ। ਆਉਨੇ ਆ ਦੁਪਹਿਰ ਚੁੱਕਣੇ ਮੁੜ ਜਾਂਦੇ ਆ। ਕੋਈ ਇੱਥੇ ਕੰਮ ਨਹੀਂ ਹੁੰਦਾ ਕਿਸੇ ਦਾ ਵੀ, ਉਹੀ ਕਹੀ ਜਾਂਦੇ ਨੇ ਕੰਮ।
ਭਗਵੰਤ ਮਾਨ ਸਾਹਿਬ ਕਹਿੰਦੇ ਗੰਦ ਚੱਕਿਆ ਗਿਆ, ਪਹਿਲੀਆਂ ਸਰਕਾਰਾਂ ਸਾਫ ਦੀ ਗੰਦ ਤਾਂ ਹੁਣ ਪਿਆ।
ਹੁਣ ਫੌੜਿਆਂ ਦਾ ਵੀ ਸਾਫ ਨਹੀਂ ਹੋਣਾ ਪਾਇਆ ਹੋਇਆ।
ਪਹਿਲੀਆਂ ਸਰਕਾਰਾਂ ਚੰਗੀਆਂ ਦੀ ਵੋਟ ਅਸੀਂ ਵੀ ਇਹਨਾਂ ਨੂੰ ਪਾਈ ਆ, ਪਰ ਪਛਤਾਉਂਦੇ ਆ।
ਆਹ ਇੰਤਕਾਲ ਆ ਮਨਜ਼ੂਰੀ ਲਈ ਪੇਸ਼ ਆ ਫਰਦ ਦੇ ਉੱਤੇ, ਅੱਜ ਦੀ ਤਾਜ਼ੀ ਫਰਦ ਆ। ਇਹ ਉਹਨੂੰ ਮਨਜ਼ੂਰ ਨਹੀਂ ਕਰ ਰਹੇ। 7 ਲੱਖ ਰੁਪਇਆ ਮੰਗਦੇ ਨੇ, 1 ਲੱਖ ਰੁਪਇਆ ਕਿੱਲੇ ਦੀ ਸਾਤੋਂ ਮੰਗ ਕਰ ਰਹੇ ਨੇ ਜੀ।
ਮਗਰ ਕਹਿੰਦੇ ਲੱਖ ਰੁਪਇਆ,
20,000 ਰੁਪਏ ਤੋਂ ਲੱਤਾਂ ਉਹਨੇ।
20-25 ਹਜ਼ਾਰ patwari ਸਾਤੋਂ ਪਹਿਲਾਂ ਲੈ ਗਿਆ ਜੀ ਇਸੇ ਕੰਮ ਦੇ ਆਧਾਰ ਤੇ।
ਕੰਮ ਹੋਣਾ ਚਾਹੀਦਾ, ਉਹੀ ਲਾਰੀ ਲੱਗ।
10,000 ਰੁਪਏ ਵੀ ਮੈਂ ਦਿੱਤਾ ਜੀ ਉਹਨੂੰ।
ਨਹੀਂ, ਜੇ ਤੁਸੀਂ
ਸਹੀ ਘੰਟਾ ਮੇਰਾ
ਉਸ ਦੇ ਤੌਰ ਤੇ ਲਿਆ, ਕਿਵੇਂ ਲਿਆ ਜੀ 10,000?
rishwat 7 ਲੱਖ
ਇਹਨਾਂ ਨੂੰ ਵੀ ਆਪਾਂ ਮਾੜਾ ਕਹਿੰਦੇ ਸੁਣ ਲਈ।
ਮੈਂ ਨਹੀਂ ਕਹਿ ਰਿਹਾ, ਦੇਖੋ ਗੱਲ ਇਹ ਹੁੰਦੀ ਹੈ,
ਇਹਨਾਂ ਦਾ ਨਾਮ ਦਿੱਤਾ,
ਸੁਣੋ, ਗੱਲ ਇਹ ਹੁੰਦੀ ਹੈ, ਤੁਸੀਂ ਜਿਹੜੀ ਬਦਨਾਮੀ ਕਰਦੇ ਸੀ ਉਹ ਤਾਂ ਕਰਤੀ, ਐਵੇਂ ਨਹੀਂ ਕਰੀਦਾ ਹੁੰਦਾ।
ਬਿਲਕੁਲ ਲੈ ਕੇ ਆਇਓ ਅਸੀਂ ਸਰ ਕੋਈ ਝੂਠ ਹਾਂਜੀ, ਬਿਲਕੁਲ ਲੈ ਕੇ
ਫਿਰ ਤੁਸੀਂ ਲੈ ਕੇ ਆਏ ਨੰਬਰ ਦਾ?
ਹਾਂਜੀ, ਅੱਜ ਸਵੇਰ ਦਾ
ਸਵੇਰ ਦਾ ਨੰਬਰ ਲੈ ਕੇ ਆਏ ਜੀ। ਅਸੀਂ ਕਿਹਾ, ਸਾਨੂੰ ਸਵੇਰੇ ਕਹਿੰਦਾ ਤੁਹਾਡਾ ਇੰਤਕਾਲ ਨਾ ਮਨਜ਼ੂਰ ਆ।
ਅਸੀਂ
ਅਸੀਂ ਕਿਹਾ ਜੀ ਫਰਦ ਕਢਾ ਕੇ ਦੇ ਦਈਏ, ਕਹਿੰਦਾ ਦੇਖ ਲਓ, ਫਰਦ 'ਚ ਮਨਜ਼ੂਰੀ ਲਈ ਪਈ।
ਤਾਂ ਜਾਂ ਸਰ
ਚਲੋ ਅੰਗੂਠਾ ਨਹੀਂ ਲੱਗਿਆ ਹੋਣਾ, ਉਹ ਤਾਂ ਕੋਈ ਹੋਰ ਹੀ ਹੋਣਾ।
ਮੰਨਦਾ ਫਿਰ ਉਹਨੇ ਸਾਨੂੰ ਕਿਉਂ
ਉਹ ਤਾਂ ਅੰਗੂਠਾ ਨਹੀਂ ਲੱਗਿਆ ਹੋਣਾ।
ਮੌਕੇ ਤੇ ਕੋਈ ਕਹਿੰਦਾ ਨੰਬਰਦਾਰ ਵੀ ਨਹੀਂ ਬੋਲਦਾ।
ਜਿਹੜਾ ਦੇਖੋ ਬਈ ਸਰਪੰਚ ਸਾਹਿਬ, ਤੁਸੀਂ ਆਏ ਹੋ, ਤੁਸੀਂ ਸਰਪੰਚ ਹੋ, ਤੁਸੀਂ ਮੇਰੀ ਗੱਲ ਸੁਣੋ।
ਦੋ ਦਿਨ ਦੱਸਣਾ ਪੈਂਦਾ।
ਤੁਸੀਂ ਵੀ ਉਰੇ ਆਉਂਦੇ ਹੋਵੋਗੇ, ਕੰਮ ਕਰਾਉਂਦੇ ਹੋਵੋਗੇ, ਸਾਰਾ ਕੁਝ ਜਿਵੇਂ ਚੱਲਦਾ ਕੰਮ।
ਮੇਰਾ ਹਰੀਸ਼ ਕੁਮਾਰ ਹੈ ਜੀ, ਨਾਇਬ ਤਹਿਸੀਲਦਾਰ ਸਮਰਾਲਾ।
ਇਹ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਹੋਈ ਹੈ, rishwat ਮੰਗਣ ਦੇ ਇਲਜ਼ਾਮ ਲਗਾਏ ਨੇ patwari ਵੱਲੋਂ ਤੇ ਤਹਿਸੀਲਦਾਰ ਸਾਹਿਬ ਤੁਹਾਡੇ ਜੋ ਇਲਜ਼ਾਮ ਲੱਗੇ, ਕੀ ਕਹਿਣਾ ਚਾਹੁੰਦੇ?
ਨਹੀਂ, ਮੈਨੂੰ ਇਸ ਬਾਰੇ, ਮੈਂ ਆਪਣੇ ਰੂਮ 'ਚ ਬੈਠਾ ਹੈਗਾ, ਬਾਹਰ ਜੋ ਵੀ ਪਬਲਿਕ ਇਕੱਠੀ ਹੋਈ ਹੈ ਉਹ patwari ਦਾ ਨਾਮ ਲੈ ਰਹੀ ਹੈਗੀ, ਬਟ ਮੈਂ patwari ਨੂੰ ਇਹ ਪਹਿਲਾਂ ਮੇਰੇ ਕੋਲ ਸਵੇਰੇ ਆਏ ਸੀਗੇ ਸਾਰੇ, patwari ਨੂੰ ਬੁਲਾਇਆ ਸੀ, ਕਾਨੂੰਗੋ ਵੀ ਸਾਰੇ ਆਏ ਸੀਗੇ ਅਤੇ ਇਹਨਾਂ ਨੇ ਮੈਨੂੰ ਆ ਕੇ ਦੱਸਿਆ ਵੀ ਇੱਦਾਂ ਦਾ ਗੱਲ ਹੈ, ਸਾਡਾ ਇੰਤਕਾਲ ਜਿਹੜਾ ਹੈਗਾ ਤੁਸੀਂ ਨਾਮਨਜ਼ੂਰ ਕਰਤਾ ਹੈਗਾ। ਮੈਂ patwari ਤੋਂ ਮੰਗਵਾਇਆ ਸੀ ਰਿਕਾਰਡ, ਉਸ ਮੁਤਾਬਿਕ ਹੈ 23 ਤਰੀਕ ਨੂੰ ਨਾਮਨਜ਼ੂਰ ਹੋਇਆ ਹੋਇਆ ਇੰਤਕਾਲ, ਔਰ patwari ਦਾ ਔਰ ਕਾਨੂੰਗੋ ਸਾਹਿਬ ਦਾ ਨੋਟ ਲਿਖਿਆ ਹੋਇਆ ਵੀ ਇਹ ਕੁਰਸੀ ਦਾ ਤਸਦੀਕ ਨਹੀਂ ਹੋਇਆ, ਧਿਰਾਂ ਨੂੰ ਕਈ ਵਾਰ ਫਲਾਣ 'ਤੇ ਕਿਹਾ ਪਰੰਤੂ ਨਹੀਂ ਹੋਇਆ, ਇਸ ਕਰਕੇ ਮੇਰੇ ਵੱਲੋਂ ਨਾਮਨਜ਼ੂਰ ਹੋ ਚੁੱਕਾ ਹੈ।
ਪਰ ਉਹਨਾਂ ਪੀੜਤ ਪਰਿਵਾਰ ਦਾ ਇਹ ਗੱਲ ਕਹਿਣਾ ਕਿ 7 ਲੱਖ ਜੋ ਮੰਗਿਆ ਗਿਆ, ਉਹਨਾਂ ਦਾ ਕਹਿਣਾ ਕਿ 7 ਲੱਖ ਸਾਨੂੰ ਦੇ ਦਿਓ ਤੇ ਕੱਲ੍ਹ ਇੰਤਕਾਲ ਚੜ੍ਹ ਜਾਵੇਗਾ।
ਨਹੀਂ ਜੀ, ਮੇਰੇ ਕੋਈ ਐਸੀ ਕੋਈ ਨੌਲੇਜ ਨਹੀਂ ਹੈ ਔਰ ਨਾ ਹੀ ਇਸ ਤਹਿਸੀਲ ਦੇ ਵਿੱਚ ਕੋਈ ਕਿਸੇ ਤੋਂ ਪੈਸਾ ਲਿਆ ਜਾਂਦਾ। patwari ਬਾਰੇ ਬਾਹਰ ਜੋ ਉਹਨਾਂ ਨੇ ਕਿਹਾ ਹੈਗਾ, ਮੈਨੂੰ ਉਸ ਬਾਰੇ ਇਲਜ਼ਾਮ ਬਾਰੇ ਕੋਈ ਨੌਲੇਜ ਨਹੀਂ ਹੈ।
ਚਮਨ ਲਾਲ patwari ਉੱਤੇ ਦੋਸ਼ ਲੱਗ ਰਹੇ ਨੇ ਜੀ ਵੀ 7 ਲੱਖ ਰੁਪਏ ਮੰਗ ਰਹੇ ਨੇ, ਤੇ ਸਾਬਤ ਹੁੰਦਾ ਤੁਸੀਂ ਕੀ ਕਾਰਵਾਈ ਕਰਦੇ ਹੋ?
ਮੈਨੂੰ ਦੱਸਣ ਜੀ, ਉਹ ਕੋਈ ਦੇਣ ਆਪਣਾ ਕੋਈ ਸਬੂਤ ਦੇਣ, ਉਹਦਾ ਸਬੂਤ ਮੈਂ ਉੱਚ ਅਧਿਕਾਰੀ ਨੂੰ ਭੇਜ ਦਾਂਗਾ।
ਕੁਛ ਦਿਨ ਪਹਿਲਾਂ ਵੀ ਕਹਿ ਰਹੇ ਨੇ 20,000 ਰੁਪਏ ਲਿਆ ਉਹਨੇ।
ਨਹੀਂ, ਮੈਨੂੰ ਨਹੀਂ ਇਸ ਬਾਰੇ ਪਤਾ ਜੀ।
ਤੁਹਾਡੇ ਵੱਲੋਂ ਕੋਈ ਜਾਂਚ ਕੀਤੀ ਜਾਵੇਗੀ ਹੁਣ SDM ਸਾਹਿਬ ਤੱਕ ਜਾਊਗੀ?
ਹਾਂਜੀ, ਮੈਂ SDM ਸਾਹਿਬ ਦੇ ਨੌਲੇਜ ਲਾ ਦਿੰਦਾ ਇਹ ਸਾਰੀ ਗੱਲ।
ਮਾਮਲਾ ਇਹ ਹੈ ਜੀ, ਇਹ ਮੇਰੇ ਪਿੰਡ ਤੋਂ ਮੇਰੇ ਦੋਸਤ ਨੇ ਜਸਵੀਰ ਸਿੰਘ ਤੇ ਬਲਜੀਤ ਸਿੰਘ, ਇਹਨਾਂ ਦੀ ਜ਼ਮੀਨ ਦੇ ਸੰਬੰਧ 'ਚ ਮਾਮਲਾ ਜੀ। ਇਹ ਇੰਤਕਾਲ ਦਰਜ ਆ ਜੀ 11/7/2024 ਦਾ। ਪਹਿਲਾਂ ਇਹਦੀ ਪੜਤਾਲ ਹੋਈ ਆ, ਹੁਣ ਇਹ ਮਨਜ਼ੂਰੀ ਲਈ ਪੇਸ਼ ਆ। ਤਹਿਸੀਲਦਾਰ ਸਾਹਿਬ ਨਾਲ ਅਸੀਂ ਗੱਲ ਕਰੀ, ਉਹ ਕਹਿੰਦੇ ਵੀ ਅਸੀਂ ਇਹਨੂੰ SDM ਸਾਹਿਬ ਦੇ ਮੁਤਨਾਜ਼ਾ ਕਰਕੇ ਭੇਜ ਦਿੰਦੇ ਹਾਂ, ਪਰ ਸਾਨੂੰ ਇਸ ਦਾ ਰੀਜ਼ਨ ਦੱਸਿਆ ਜਾਵੇ ਵੀ ਇਹਦੇ ਉੱਤੇ ਕੋਈ ਐਪਲੀਕੇਸ਼ਨ ਲੱਗੀ ਆ ਜਾਂ ਇਹਦੇ ਉੱਤੇ ਕੋਈ ਐਲੀਗੇਸ਼ਨ ਆ ਇੰਤਕਾਲ 'ਤੇ। ਜੇ ਇਸ 'ਤੇ ਕੋਈ ਐਲੀਗੇਸ਼ਨ ਹੀ ਨਹੀਂ ਹੈਗਾ, ਫਿਰ ਤੇ ਅੱਗੇ ਭੇਜਣ ਦਾ ਕੀ ਮੁੱਦਾ ਬਣਦਾ ਜੀ?
ਪਰ ਜਿਹੜੇ ਤੁਸੀਂ ਇੱਕ ਇਲਜ਼ਾਮ ਲਗਾ ਰਹੇ ਹੋ ਕਿ 7 ਲੱਖ।
ਹਾਂਜੀ, patwari, ਮੈਂ ਪਹਿਲਾਂ patwari ਕੋਲ ਗਿਆ, patwari ਨੂੰ ਮੈਂ ਪਹਿਲਾਂ 20,000 ਰੁਪਇਆ ਦਿੱਤਾ ਵੀ ਇਸ ਸੰਬੰਧ ਦੇ ਵਿੱਚ ਜੀ। ਉਹਨੇ 7 ਲੱਖ ਰੁਪਇਆ, ਲੱਖ ਰੁਪਏ ਕਿੱਲੇ ਦੀ ਮੰਗ ਕਰੀ, ਕਹਿੰਦਾ ਤਹਿਸੀਲਦਾਰ ਸਾਹਿਬ ਲੱਖ ਰੁਪਏ ਕਿੱਲਾ ਮੰਗ ਰਹੇ ਨੇ, ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦਿੰਦੇ ਹਾਂ।
7 ਕਿੱਲਿਆਂ ਦਾ।
7 ਕਿੱਲੇ ਨੇ ਜੀ ਟੋਟਲ, ਵੀ 7 ਲੱਖ ਰੁਪਇਆ।
ਸ਼ੁੱਕਰਵਾਰ ਦੀ ਗੱਲ ਹੈ, ਸ਼ੁੱਕਰਵਾਰ ਦੀ ਗੱਲ, ਸ਼ੁੱਕਰਵਾਰ।
ਫਿਰ ਸ਼ੁੱਕਰਵਾਰ ਨੂੰ ਉਹਨਾਂ ਨੇ patwari ਸਾਹਿਬ ਨੇ ਮੈਨੂੰ ਕਿਹਾ ਵੀ ਸੋਮਵਾਰ ਤੁਸੀਂ ਲੰਬੜਦਾਰ ਨੂੰ ਲਿਆਇਓ, ਮੈਂ ਤੁਹਾਡਾ ਇੰਤਕਾਲ ਮਨਜ਼ੂਰ ਕਰਾ ਦੂੰਗਾ। ਲੰਬੜਦਾਰ ਸਾਹਿਬ ਸਾਡੇ ਨਾਲ ਨੇ, ਉੱਧਰ ਬਾਹਰ ਤਹਿਸੀਲ 'ਚ ਬੈਠੇ ਨੇ, ਅਸੀਂ ਉਹ patwari ਸਾਹਿਬ ਕੋਲ ਲੈ ਕੇ ਵੀ ਗਏ ਹਾਂ ਜੀ।
ਪਰ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ ਕਿ ਇਸ ਦਾ ਰਿਸ਼ਵਤਖੋਰ ਤੇ ਨੱਥ।
ਸਭ ਝੂਠੇ ਦਾਅਵੇ ਨੇ ਜੀ, ਕੋਈ ਕੰਮ ਨਹੀਂ ਹੁੰਦਾ।
ਕੋਈ ਕੰਮ ਨਹੀਂ ਹੁੰਦਾ ਜੀ ਉਰੇ, ਠੀਕ ਆ।
ਡਬਲ ਕੁਛ ਨਹੀਂ ਹੈਗਾ ਜੀ, ਪਹਿਲਾਂ ਵਾਲੇ ਘੱਟ ਲੈਂਦੇ ਸੀ, ਹੁਣ ਵੱਧ ਗਏ, ਡਬਲ ਹੋ ਗਿਆ ਜੀ
ਸ਼ਰੇਆਮ ਪਿੰਡ 'ਚ ਚੱਲਦੇ ਨਹੀਂ,
ਉੱਧਰ ਜਾ ਕੇ ਦੇਖੋ ਬਜ਼ੁਰਗ ਕਿੰਨੇ ਪਿੱਟਦੇ ਨੇ ਜੀ, ਕਿਸੇ ਦਾ ਕੰਮ ਨਹੀਂ ਹੁੰਦਾ, ਕੋਈ ਕੰਮ ਨਹੀਂ ਹੁੰਦਾ ਉਰੇ ਰਿਸ਼ਵਤ ਤੋਂ ਬਿਨਾਂ, ਨਾ ਕੋਈ ਬੁਲਾਉਂਦਾ।
ਕੰਮ, ਡਬਲ ਹੋ ਗਿਆ ਜੀ ਕੰਮ।
ਤਾੜੀਆਂ ਮਾਰ ਮਾਰ ਹੱਸਦੇ
ਹੁਣ ਆਹ ਦੇਖ ਲਓ ਤੁਸੀਂ, ਇਹਦੇ ਵਿੱਚ ਜੇ ਕੋਈ ਨੁਕਸ ਆ ਜੀ ਤਾਂ ਮੈਨੂੰ ਦੱਸ ਦਿਓ, ਮੈਂ ਇਹਦਾ ਜਵਾਬ ਦੇ ਹਾਂ।
ਅਸੀਂ ਤਾਂ ਦੁਖੀ ਹੋ ਕੇ ਆਉਂਦੇ ਆ ਜੀ, ਆਹ ਬਹਾਤੇ ਨੇ ਬੈਠੇ ਜੀ।
ਜਿਹਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਦੇਖ ਲਓ, ਮਨਜ਼ੂਰੀ ਲਈ ਪੇਸ਼ ਆ।
ਉਹਦੇ, ਤਾੜੀਆਂ ਮਾਰ ਮਾਰ ਹੱਸਣ ਆਏ, ਤਾੜੀਆਂ ਮਾਰ ਮਾਰ ਲੈ। ਸਾਨੂੰ ਪਹਿਲਾਂ ਝੂਠਾ 3 ਵਜੇ ਦਾ ਟਾਈਮ ਦੇ ਕੇ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਇੰਤਕਾਲ ਮਨਜ਼ੂਰ ਕੀਤਾ ਜਾਵੇ ਜੀ, ਅਸੀਂ ਤਾਂ ਇਹੀ ਮੰਗ ਕਰਦੇ ਹਾਂ।
ਨਹੀਂ, ਇਹ ਕਹਿੰਦੇ ਅਸੀਂ
ਨਹੀਂ ਅਸੀਂ ਧਰਨਾ ਲਾਵਾਂਗੇ ਜੀ, ਇਹਨਾਂ 'ਚੋਂ ਕੋਈ ਸੁਸਾਈਡ ਕਰ ਗਿਆ ਅਸੀਂ ਇਹਨਾਂ ਦਾ ਨਾਂ ਲਿਖਾਵਾਂਗੇ।
ਇਹ ਸਾਡੇ ਛੋਟੇ ਛੋਟੇ ਜਵਾਕ ਨੇ ਜੀ, ਪਾਲਣਾ, ਸਾਡਾ ਹੀ ਕੰਮ ਨਹੀਂ ਕਰਦੇ ਇਹ।
ਤੇ patwari ਜ਼ਿੰਮੇਵਾਰ ਹੋਊ ਚਮਨ ਲਾਲ।
ਦੱਸੋ ਜੀ, ਅਸੀਂ ਖਰਚਾ ਕਿੱਥੋਂ ਚਲਾਈਏ?
ਜਦੋਂ ਕੋਈ ਆਰਥਿਕ ਤੰਗੀ ਕਰਕੇ ਕੋਈ ਮੰਨ ਲਓ ਸੁਸਾਈਡ ਕਰਦਾ ਜੀ ਤਾਂ ਅਸੀਂ ਜ਼ਿੰਮੇਵਾਰੀ ਇਹ ਹੋਣਗੇ ਸਾਡੀ।
ਘਰੇ ਜੀ ਦੁੱਧ ਲੈਣ ਨੂੰ ਵੀ ਪੈਸਾ ਨਹੀਂਗਾ ਜੀ, ਦੋ ਜਵਾਕ ਨੇ, ਇਹ ਗੱਲਾਂ ਮਾਰਦੇ ਨੇ ਉਰੇ।
ਏਸੀ 'ਚ ਬੈਠੇ
ਹਾਂ, ਜਸਵੀਰ ਸਿੰਘ ਜੀ।
ਤੁਸੀਂ ਕੀ ਮਾਮਲਾ ਹੈ? ਤੁਸੀਂ ਨਾਅਰੇਬਾਜ਼ੀ ਕਰ ਰਹੇ ਹੋ ਸਮਰਾਲਾ ਤਹਿਸੀਲ ਦੇ ਵਿੱਚ, ਕੀ ਮਾਮਲਾ ਹੋ?
ਅਸੀਂ ਜ਼ਮੀਨ ਦਾ ਇੰਤਕਾਲ ਕਰਾਉਣਾ ਜੀ, ਠੀਕ ਆ, ਉਹ ਇੰਤਕਾਲ ਨਹੀਂ ਜੀ ਸਾਡੇ ਨਾਂ ਚੜ੍ਹ ਰਹੇ। ਵਿਰਾਸਤ ਮਾਨਕੀ ਜੀ।
ਤੁਹਾਡਾ ਪਿੰਡ ਕਿਹੜਾ? ਕਿਸ ਚੀਜ਼ ਦਾ ਇੰਤਕਾਲ ਹੈ? ਪੂਰਾ ਮਾਮਲਾ।
ਠੀਕ ਹੈ ਜੀ, ਸਾਡੇ ਡੈਡੀ 2022 ਚ ਡੈਥ ਹੋ ਗਈ ਸੀਗੀ ਜੀ। ਅਸੀਂ ਪੰਜ ਜਾਣੇ ਹੈਗੇ ਆ ਮਾਲਕ, ਠੀਕ ਆ। ਇਹਨਾਂ ਨੂੰ ਦੱਸਿਆ ਵੀ ਹੋਇਆ ਤਹਿਸੀਲਦਾਰ ਤੇ patwari ਨੂੰ, ਉਹ ਸਾਡੇ ਨਾਂ ਨਹੀਂ ਇਹ ਕਰ ਰਹੇ। ਸਾਨੂੰ 8 ਮਹੀਨੇ ਹੋ ਗਏ ਇੱਥੇ ਗੇੜੇ ਮਾਰਦਿਆਂ ਨੂੰ, ਕਿਤੇ ਦੁਪਹਿਰ ਚ ਆਉਂਦੇ ਆ, ਕਿਤੇ ਕਿਵੇਂ ਓਕਣੇ ਮੋੜ ਦਿੰਦੇ ਨੇ ਜੀ ਆਏ ਨੂੰ। ਸਾਡਾ ਸਭ ਕੁਝ ਖਾਨਾ ਐਨ ਖਰਾਬ ਹੋਇਆ ਪਿਆ। ਲਿਮਟ ਵਾਲੇ ਸਾਡੇ ਘਰੇ ਆਉਂਦੇ ਨੇ, ਠੀਕ ਆ। ਸਕੂਲ ਚੋਂ ਸਾਡੇ ਬੈਂਚ ਚੋਂ ਜਵਾਕ ਲਾਤੇ ਜੀ, ਸਕੂਲ ਵਾਲੀ ਚੋਂ, ਇਹ ਫੇਰ ਨਹੀਂ ਸੁਣਦੇ ਸਾਡੀ ਜੀ।
ਜਿਹੜੀ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਤੁਹਾਡਾ 7 ਲੱਖ rishwat ਮੰਗੀ ਗਈ ਹੈ, ਕਿਸ ਗੱਲ ਦੀ?
ਹਾਂਜੀ, ਬਸ ਇਹੀ ਵੀ ਇੰਤਕਾਲ ਚਾੜਾਂਗੇ।
ਅਸੀਂ ਗਵਾਹ ਜੀ ਦੋਹੇ, ਅਸੀਂ
ਹਾਂ,
ਅਸੀਂ ਦੋਨੇ ਜਾਣੇ ਗਵਾਹ ਜੀ ਇਸ patwari ਨੇ 7 ਤੋਂ 7 ਲੱਖ ਰੁਪਏ
ਗਵਾਹ।
ਕਿਉਂਕਿ ਮੇਰਾ ਬ੍ਰਦਰ ਆ ਸੀ ਨਾਲ, ਮੇਰੀ ਭਾਬੀ ਸੀਗੀ ਆਈ, ਠੀਕ ਹੈ ਜੀ।
ਲੱਖ ਰੁਪਏ ਕਿੱਲੇ
ਇਹਨਾਂ ਨੇ 10,000 ਰੁਪਇਆ patwari ਨੂੰ ਦੇ ਕੇ ਵੀ ਰੱਖਿਆ, ਉਹਨੇ 10-15 ਦਿਨ ਬਾਅਦ ਫੇਰ ਮੋੜਤਾ।
ਚਮਨ patwari ਆ ਜੀ, ਸਾਰੇ patwari ਗਲਤ ਨਹੀਂ ਗੇ।
ਹਾਂ,
patwari ਦਾ ਕੀ ਨਾਮ ਹੈ ਜੀ?
ਚਮਨ ਲਾਲ ਜੀ।
ਚਮਨ ਲਾਲ
ਚਮਨ।
ਹਾਂਜੀ,
ਤੁਸੀਂ ਕਿੰਨੀ ਵਾਰ ਗੱਲਬਾਤ ਕੀਤੀ ਇਹਦੇ ਬਾਰੇ?
ਘੱਟੋ ਘੱਟ ਸਾਨੂੰ ਜਨਵਰੀ ਦੇ ਆਉਣੇ ਆ ਜੀ।
9 ਮਹੀਨੇ ਹੋਏ।
ਜਨਵਰੀ ਦੇ ਜੀ।
ਇਹ ਤਹਿਸੀਲਦਾਰ ਸਾਹਿਬ ਨਾਲ ਵੀ ਕਈ ਵਾਰ ਗੱਲ,
ਤਹਿਸੀਲਦਾਰ ਕਿੰਨੀ ਵਾਰ?
ਅਸੀਂ ਸਰੌਦੀ ਵੀ ਗਏ ਹਾਂ ਜੀ, ਉੱਥੇ ਡੀਸੀ ਆਏ ਹੋਏ ਸੀਗੇ।
ਜਦੋਂ ਡੀਸੀ ਮੈਡਮ ਆਏ ਉੱਥੇ ਪੇਸ਼ ਹੋਈ, ਉਦੋਂ ਤਹਿਸੀਲਦਾਰ ਸਾਹਿਬ ਨੇ ਸਾਨੂੰ ਉੱਥੋਂ ਵਾਪਸ ਕਰਤਾ ਜੀ।
ਹਾਂ
ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕੀਤੀ ਹੈ,
ਹਾਂਜੀ,
ਹਾਂਜੀ,
ਅੱਗੇ ਹੁਣ ਤੁਸੀਂ ਕੀ ਸਟੈਪ ਚੱਕੋਗੇ ਤੁਹਾਡਾ ਹੱਲ ਨਾ ਹੋਇਆ?
ਸਟੈਪ ਕੀ ਹੈ
ਸੱਦ ਕੇ ਜੀ ਧਰਨਾ ਲਾਵਾਂਗੇ, ਟਰਾਲੀਆਂ ਸਾਰੇ ਜ਼ਿਮੀਂਦਾਰ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਆਣਗੇ, ਵਿਹਲੇ ਆ ਰੋਜ਼ ਗੇੜੇ ਮਾਰਨ ਨੂੰ।
ਅਸੀਂ ਅੱਗੇ ਜਾਵਾਂਗੇ ਪੂਰਾ। ਹਾਂ, ਸਾਡਾ ਤਾਂ ਜੀ ਸਰਨਾ ਹੀ ਦਿੱਤੇ ਹੋਏ, ਬੈਂਕ ਵਾਲੇ ਸਾਡੇ ਘਰੇ ਆਉਂਦੇ ਨੇ, ਜਿਹਦੇ ਪੈਸੇ ਦੇਣੇ ਨੇ ਸਭ ਇੱਥੇ ਸਾਡੇ ਘਰੇ ਆਉਂਦੇ ਨੇ, ਇਹ ਕਿਤੇ
ਗਰੀਬ ਬੰਦਾ
ਆਹ ਫਰਦ ਤੇ ਦੇਖ ਲਓ ਜੀ, ਉੱਥੇ ਲਿਮਟ ਬਣੀ ਹੋਈ ਆ, ਬੈਂਕ ਵਾਲੇ
ਸਮਝਦੇ ਨਹੀਂ ਜੀ,
ਹਮਾਰੇ ਫਰਜ਼ ਦਿਖਾਓ ਜੀ
ਗੇੜੇ ਮਾਰਦੇ।
ਇਹ ਤਾਂ ਅੰਦਰ ਬੈਠੇ ਨੇ ਜੀ।
ਸਾਰਾ ਕਰ ਗਿਆ। ਮੇਰਾ ਨਾਮ ਜੀ ਰਾਜਵੀਰ ਸਿੰਘ ਭੰਗੂ ਆ।
ਭਾਈ, ਕੀ ਮਾਮਲਾ ਹੋਇਆ ਅੱਜ ਸਮਰਾਲਾ ਤਹਿਸੀਲ ਦੇ ਵਿੱਚ ਨਾਅਰੇਬਾਜ਼ੀ ਕਰ ਰਹੇ ਹੋ?
ਇਹ ਆਪਣੇ ਪਿੰਡ ਦੀ ਮਾਨਕੀ ਦੇ ਵੀਰ ਹੋਣੀ ਨੇ, ਇਹਨਾਂ ਦਾ ਜ਼ਮੀਨ ਦਾ ਇੰਤਕਾਲ ਚੜ੍ਹਨਾ ਸੀ। 9 ਮਹੀਨੇ ਤੋਂ ਅਸੀਂ ਗੇੜੇ ਮਾਰਦੇ ਹਾਂ ਇਹਨਾਂ ਕੋਲ। ਚਮਨ ਲਾਲ ਜੀ ਨੂੰ ਅਸੀਂ ਹੱਥ ਬੰਨ੍ਹ ਕੇ ਵੀ ਬੇਨਤੀ ਕੀਤੀ ਆ, ਦੇਖੋ ਅਸੀਂ ਰੋਜ਼ ਆਉਣਾ ਤਹਿਸੀਲ 'ਚ, ਅਸੀਂ ਕਿਸੇ ਨਾਲ ਦੁਸ਼ਮਣੀ ਪਾ ਕੇ ਜਾਂ ਕੋਈ ਕਿਸੇ ਨੂੰ ਬਦਨਾਮ ਕਰਕੇ ਖੁਸ਼ ਨਹੀਂ ਗੇ ਵੀ ਚਲੋ ਜੋ ਕੰਮ ਪਿਆਰ ਨਾਲ ਹੋ ਜਾਵੇ, ਉਹ ਲੜਾਈ ਨਾ ਕਰਕੇ ਜਾਂ ਧਰਨੇ ਲਾ ਕੇ ਉਹਦਾ ਕੋਈ ਕੰਮ ਹੱਲ ਨਹੀਂ ਹੁੰਦਾ। ਠੀਕ ਹੈ ਜੀ ਗੱਲ। ਇਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ। ਤੇ ਕਹਿੰਦੇ ਕੁਰਸੀਨਾਮਾ patwari ਸਾਹਿਬ ਕਹਿੰਦੇ ਤੁਹਾਡਾ ਫਰਜ਼ ਸੀਗਾ ਕਰਾਉਣ ਦਾ, ਕੁਰਸੀਨਾਮਾ patwari ਸਾਹਿਬ ਦਾ ਦੱਸਣ ਦਾ ਫਰਜ਼ ਨਹੀਂ ਸੀ। ਤਹਿਸੀਲਦਾਰ ਸਾਹਿਬ ਨੂੰ ਅੱਜ ਅਸੀਂ ਦੱਸਿਆ, ਚਮਨ ਲਾਲ ਜੀ, ਚਮਨ ਲਾਲ।
patwari ਦਾ ਨਾਮ ਕੀ ਹੈ?
ਤਹਿਸੀਲਦਾਰ ਸਾਹਿਬ ਸਾਨੂੰ ਅੱਜ ਕਹਿੰਦੇ ਤੁਸੀਂ ਦੱਸਣਾ ਸੀ, ਕਹਿੰਦੇ ਤੁਹਾਨੂੰ ਪਤਾ ਨਹੀਂ, ਤੁਸੀਂ ਜੱਟ ਜ਼ਿਮੀਂਦਾਰ ਹੋ, ਤੁਸੀਂ ਆਪ ਦੱਸੋ। patwari ਨੂੰ ਨਹੀਂ ਪਤਾ, ਜਿਹੜਾ ਆਪਣੀ ਪੋਸਟ ਤੇ ਆਇਆ ਉਹਨੂੰ ਵੀ ਤਾਂ ਪਤਾ ਵੀ ਆਪਾਂ ਇਹਨਾਂ ਨੂੰ ਕੁਰਸੀਨਾਮੇ ਦਾ ਦੱਸੀਏ। 7 ਲੱਖ ਰੁਪਏ ਚਮਨ ਲਾਲ ਨੇ ਜੱਗੇ ਮਾਨਕੀ ਵੀਰ ਨਾਲ ਮੇਰੇ ਤੋਂ ਮੰਗਿਆ, ਲੱਖ ਰੁਪਇਆ ਕਿੱਲੇ ਦਾ ਮੰਗਿਆ ਜੀ। ਸ਼ੁੱਕਰਵਾਰ ਨੂੰ ਇਹਨੇ ਸਾਨੂੰ ਵਾਅਦਾ ਕੀਤਾ ਵੀ ਮੈਂ ਤੁਹਾਡਾ ਸੋਮਵਾਰ ਨੂੰ ਲੰਬੜਦਾਰ ਨਾ ਸੋਰੀ ਸੋਮਵਾਰ ਨੂੰ ਛੁੱਟੀ ਤੇ ਮੰਗਲਵਾਰ ਨੂੰ ਤੁਹਾਡਾ ਕੰਮ ਕਰਾਊਂ, ਵੀ ਮੰਗਲਵਾਰ ਨੂੰ ਲੰਬੜਦਾਰ ਲਿਓ। ਅੱਜ ਅਸੀਂ ਸਵੇਰ ਦੇ ਹੈਰਾਨ ਹੁੰਦੇ ਹਾਂ, ਅਸੀਂ ਜੱਟ ਜ਼ਿਮੀਂਦਾਰ ਖੇਤੀਬਾੜੀ ਵਾਲੇ ਬੰਦੇ ਇੰਨੇ ਵਿਹਲੇ ਨਹੀਂ, ਇਹ ਤਾਂ ਏਸੀ 'ਚ ਬੈਠੇ ਨੇ, ਇਹਨਾਂ ਨੂੰ ਗੱਲਾਂ ਹੁੰਦੀਆਂ ਨੇ ਜੀ। ਭਗਵੰਤ ਮਾਨ ਸਰਕਾਰ ਕਹਿੰਦੀ ਹੈ rishwat ਬੰਦ ਹੋ ਗਈ, ਜੱਦੇ ਇਹਨੇ ਗੰਦ ਇਹਨਾਂ ਦਾ ਇੰਨਾ ਪਤਾ ਰਹੇ ਰੱਬ ਦਾ ਨਾਂ। ਅਸੀਂ ਆਪ ਵੋਟ ਆਮ ਆਦਮੀ ਨੂੰ ਪਾਈ ਸੀ, ਅਸੀਂ ਆਪ ਵੋਟ।
ਤੁਸੀਂ ਕੀ ਤਹਿਸੀਲ ਇਲਜ਼ਾਮ ਲਗਾਉਂਦੇ ਹੋ? ਕੌਣ ਕੌਣ ਇਹਦੇ 'ਚ ਇਨਵੋਲਵ ਲੱਗਦਾ ਤੁਹਾਨੂੰ?
ਇਨਵੋਲਵ patwari ਤੇ ਤਹਿਸੀਲਦਾਰ ਆ, ਹੋਰ ਅਸੀਂ ਸਾਰੀ ਕਚਹਿਰੀ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਚੰਗੇ patwari ਵੀ ਨੇ, ਪਰ ਇਹ ਕੁਛ ਕੁ ਗੰਦੇ ਬੰਦਿਆਂ ਨੇ ਸਾਰੇ ਗੰਦ ਕੀਤਾ ਹੋਇਆ।
ਜੇ ਤੁਹਾਡਾ ਹੱਲ ਨਾ ਹੋਇਆ ਤੁਸੀਂ ਕੀ ਕਰੋਗੇ?
ਪਿੰਡਾਂ ਵਾਲੀ ਜੱਟ ਸੌਦਾ ਸਾਰੇ ਲਿਆ ਕੇ ਖੇਤੀਬਾੜੀ ਵਾਲੀ ਟਰਾਲੀਆਂ ਨੂੰ ਨਾਰੇ ਲਾਵਾਂਗੇ ਜੀ, ਕਚਹਿਰੀਆਂ ਕਰ ਦਿਆਂਗੇ ਬੰਦ। ਜੇ ਇਹ ਤੇ ਦੂਆ ਮੁੰਡਾ ਦਵਾਈ ਖਾ ਕੇ ਮਰ ਗਏ, ਜ਼ਿੰਮੇਵਾਰ ਇਹ ਹੋਣਗੇ। ਸਾਨੂੰ ਦੱਸੋ ਰੀਜਨ ਕੀ ਆ? ਐਪਲੀਕੇਸ਼ਨ ਇਹ ਤਾਂ ਨਹੀਂ ਆਈ ਹੋਈ ਨਾ ਦਰਜੀ ਐਸਡੀਐਮ ਦੇ ਕਰਕੇ ਕੰਮ 6 ਮਹੀਨੇ ਸਾਨੂੰ ਲੰਬਾ ਪਾਉਣਗੇ ਇਹ, ਠੀਕ ਨਹੀਂ ਗਾ?
ਸਾਨੂੰ ਬੈਂਕ ਵੱਲੋਂ ਤੰਗ ਕੀਤਾ ਗਿਆ, ਸਾਨੂੰ ਬੈਂਕ ਤੰਗ ਕਰਦੀ ਆ।
ਉਲਝਾਉਣਾ ਚਾਹੁੰਦੇ ਨੇ ਸਾਨੂੰ 8 ਮਹੀਨੇ। ਹਾਂਜੀ ਹਾਂਜੀ,
ਆਹੀ ਗੱਲ ਪਿੱਛੇ ਸਾਡੇ ਪੈਸੇ ਮੋੜੋ, ਲਾਣੇਦਾਰ ਨੇ 10 ਲੱਖ ਵੀ ਨਹੀਂ।
ਇਹ ਵਿਚਾਰੇ ਗਰੀਬ ਬੰਦੇ ਨੇ ਜੀ, ਗਰੀਬਾਂ ਨਾਲ ਇਹ ਸਾਰਾ ਧੱਕਾ ਹੁੰਦਾ, ਬੜੇ ਬੰਦੇ ਦਾ ਕੰਮ ਹੁੰਦਾ। ਐਮਐਲਏ ਸਾਹਿਬ ਨੂੰ ਵੀ ਕਹੋ, ਉਹ ਵੀ ਨਹੀਂ ਕੋਈ ਕਰਦੇ। ਸਭ ਰਲੇ ਮਿਲੇ ਨੇ ਜੀ, ਸਭ ਰਲੇ ਮਿਲੇ ਨੇ।
ਤੁਹਾਡਾ ਹੱਲ ਨਾ ਹੋਇਆ ਤੁਸੀਂ ਕੀ ਕਰੋਗੇ?
ਜੇ ਹੱਲ ਨਾ ਹੋਏ ਮਰਨਗੇ, ਉਹਦੇ ਜ਼ਿੰਮੇਵਾਰ ਇਹ ਨੇ, ਠੀਕ ਹੈ ਬਈ।
ਹਾਂ ਜੀ ਹਾਂ,
ਤੇ ਦੂਜੀ ਨੰਬਰ ਗੱਲ, ਅਸੀਂ ਧਰਨਾ ਲਾਵਾਂਗੇ, ਦਬਣੇ ਵਾਲੇ ਅਸੀਂ ਹੈ ਨਹੀਂਗੇ।
ਅਸੀਂ ਆਪਣੇ ਜਵਾਕ ਲੈ ਕੇ ਇੱਥੇ ਕਚਹਿਰੀਆਂ ਜਾਵਾਂਗੇ।
ਵੋਟ ਅਸੀਂ ਵੀ ਇਹਨਾਂ ਨੂੰ ਪਾਈ ਸੀ, ਇਹਨਾਂ ਨੂੰ ਵੋਟ ਪਾਈ ਸੀ, ਪਰ ਅੱਜ ਅਸੀਂ ਪਛਤਾ ਰਹੇ ਹਾਂ ਵੀ ਆਹ ਨਾ ਮਿਲਣਾ ਸੀ ਸਾਨੂੰ ਇਹਨਾਂ ਨੂੰ ਵੋਟ ਪਾ ਕੇ। ਧੰਨਵਾਦ ਜੀ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ। 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।